ਸ਼ੰਭੂ ਤੇ ਖਨੌਰੀ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਹੁਣ ਸਰਕਾਰੀ ਥਾਵਾਂ ਤੋਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮਾਮਲਾ ਨਾਭਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਰਕਾਰੀ ਅਫਸਰ ਦੇ ਘਰ ਦੇ ਵਿੱਚੋਂ ਟਰਾਲੀਆਂ ਨੇ ਜਿਹੜੀਆਂ ਉਹ ਮਿਲੀਆਂ ਨੇ। ਆਖਰਕਾਰ ਕੀ ਹੈ ਪੂਰੀ ਕਹਾਣੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਜੋ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਚੋਰੀ ਹੋਈਆਂ ਸੀ ਟਰਾਲੀਆਂ, ਉਹ ਸਰਕਾਰੀ ਅਫਸਰ ਦੇ ਘਰਾਂ ਚੋਂ ਮਿਲੀਆਂ ਨੇ। ਆਖਰਕਾਰ ਮਾਮਲਾ ਕੀ ਹੈ ਤੇ ਅਫਸਰ ਕੌਣ ਹੈ?
ਗਗਨ, ਮਾਮਲਾ ਤਾਂ ਸਾਰਿਆਂ ਨੂੰ ਪਤਾ ਹੀ ਹੈ। ਜਦੋਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਦੇ ਉੱਤੇ ਪੁਲਿਸ ਨੇ ਚਾਰਜ ਕੀਤਾ ਜਾਂ ਪੁਲਿਸ ਨੇ ਐਕਸ਼ਨ ਕਰਕੇ ਕਿਸਾਨਾਂ ਨੂੰ ਉੱਥੋਂ ਖਦੇੜਿਆ, ਤਾਂ ਉਸ ਸਮੇਂ ਹਫੜਾ ਦਫੜੀ ਮਚੀ। ਉਦੋਂ ਉਸ ਸਮੇਂ ਦੇ ਆਈਜੀ ਮਨਦੀਪ ਸਿੱਧੂ ਕਹਿੰਦੇ ਸੀ ਕਿ ਅਸੀਂ ਕੁਛ ਨਹੀਂ, ਅਸੀਂ ਪਹਿਰੇ ਲਾ ਤੇ ਸਾਰਾ ਕੁਝ ਕਰਤਾ। ਉਹਨਾਂ ਦੀ ਨੱਕ ਦੇ ਥੱਲੇ ਕਿਸਾਨਾਂ ਦੀਆਂ ਟਰਾਲੀਆਂ, ਸਮਾਨ ਚੋਰੀ ਹੋਇਆ, ਕੀਮਤੀ ਸਮਾਨ ਚੋਰੀ ਹੋਇਆ। ਪੁਲਿਸ ਤੇ ਸਰਕਾਰ ਜ਼ਿੰਮੇਵਾਰੀ ਤੋਂ ਭੱਜੀ ਉਸ ਸਮੇਂ। ਉਹ ਸਮਾਨ ਹੁਣ ਜਾਂ ਤਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰਾਂ ਚੋਂ ਲੱਭ ਰਿਹਾ ਜਾਂ ਸਰਕਾਰੀ ਰਿਹਾਇਸ਼ਾਂ ਚੋਂ ਲੱਭ ਰਿਹਾ। ਇਸ ਤੋਂ ਪਹਿਲਾਂ ਸ਼ੰਭੂ ਇਲਾਕੇ ਦਾ ਜਿਹੜਾ ਘਨੌਰ ਇਲਾਕਾ, ਉੱਥੋਂ ਬਹੁਤ ਸਾਰੀਆਂ ਟਰਾਲੀਆਂ ਕਿਸਾਨ ਯੂਨੀਅਨ ਨੇ ਬਰਾਮਦ ਕਰਾਈਆਂ। ਨਾਭੇ ਦੇ ਵਿੱਚ ਇੱਕ ਵੱਡਾ ਰਫੜ ਪਿਛਲੇ ਕੁਝ ਮਹੀਨੇ ਪਹਿਲਾਂ ਪਿਆ ਕਿ ਨਾਭਾ ਦੀ ਜਿਹੜੀ ਨਗਰ ਕੌਂਸਲ ਹੈ, ਉਹਦਾ ਜਿਹੜਾ ਪ੍ਰਧਾਨ ਹੈ, ਜਿਹੜੀ ਉਹਦਾ ਘਰ ਵਾਲਾ ਪੰਕਜ ਪੱਪੂ, ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਆਗੂ ਹੈ, ਉਹਦੇ ਵੱਲੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਫਿਰ ਉਹਨਾਂ ਨੂੰ ਖੁਰਦ-ਪੁਰਦ ਕਰਕੇ ਵੇਚਿਆ ਗਿਆ। ਇਹ ਮਾਮਲਾ ਸਾਹਮਣੇ ਆਇਆ ਤੇ ਪਰਚਾ ਵੀ ਦਰਜ ਹੋਇਆ ਹੋਇਆ। ਹੁਣ ਕਿਸਾਨ ਲਗਾਤਾਰ, ਦੇਖੋ, ਪੰਕਜ ਪੱਪੂ ਪ੍ਰਧਾਨ ਸੀ ਤਾਂ ਉਹਦੇ ਦੋ ਚਾਰ ਵਿਰੋਧੀ ਵੀ ਹੋਣਗੇ। ਕਿਸਾਨਾਂ ਨੂੰ ਇਹ ਗੱਲ ਦੀ ਸੂਹ ਮਿਲੀ ਕਿ ਨਗਰ ਕੌਂਸਲ ਦੇ ਈਓ ਨੇ, ਜਿਹੜੇ ਕਾਰਜ ਸਾਧਕ ਅਫਸਰ ਨੇ ਗੁਰਚਰਨ ਸਿੰਘ ਗਿੱਲ, ਉਹਨਾਂ ਦੀ ਜਿਹੜੀ ਸਰਕਾਰੀ ਰਿਹਾਇਸ਼ ਹੈ ਉੱਥੇ ਟਰਾਲੀਆਂ ਜਾਂ ਟਰਾਲੀਆਂ ਦਾ ਸਮਾਨ ਦੱਬਿਆ ਹੋਇਆ। ਲਗਾਤਾਰ ਕਿਸਾਨ ਧਰਨਾ ਦੇ ਰਹੇ ਸੀ। ਬੀਤੇ ਪਰਸੋਂ ਕਿਸਾਨਾਂ ਨੇ ਪੱਕਾ ਧਰਨਾ ਸ਼ੁਰੂ ਕਰਤਾ ਨਗਰ ਕੌਂਸਲ ਦੇ ਬੂਹੇ ਦੇ ਅੱਗੇ। ਤਾਂ ਉਹਨਾਂ ਨੇ ਮੰਗ ਕੀਤੀ ਕਿ ਸੀਆਈਏ ਸਟਾਫ ਹੈ ਜਿਹੜਾ, ਉਹ ਇਹਦੀ ਜਾਂਚ ਕਰੇ, ਇਹਨੂੰ ਪੱਟ ਕੇ ਦੇਖੇ। ਫਿਰ ਕੱਲ ਇਹ ਹੋਇਆ ਕਿ ਪਟਿਆਲਾ ਦੀ ਪੁਲਿਸ ਹੈ ਜਿਹੜੀ, ਸੀਆਈਏ ਸਟਾਫ ਹੈ, ਉਹਨੇ ਨਗਰ ਕੌਂਸਲ ਦੀ ਹੀ ਜੇਸੀਬੀ ਨਾਲ ਉਹ ਥਾਂ ਪੱਟੀ ਕਿਸਾਨਾਂ ਦੀ ਮੌਜੂਦਗੀ ਦੇ ਵਿੱਚ। ਉੱਥੇ ਮੀਡੀਆ ਵੀ ਸੀ, ਸਾਰੇ ਸੀ। ਤਾਂ ਉੱਥੋਂ ਸਮਾਨ ਜਿਹੜਾ ਉਹ ਨਿਕਲਣਾ ਸ਼ੁਰੂ ਹੋ ਗਿਆ ਉਸ ਘਰ ਦੇ ਵਿੱਚੋਂ, ਜਿਹੜਾ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਗਿੱਲ ਨੂੰ ਅਲਾਟਡ ਮਕਾਨ ਹੈ, ਉੱਥੋਂ ਸਮਾਨ ਨਿਕਲਣਾ ਸ਼ੁਰੂ ਹੋ ਗਿਆ। ਤਾਂ ਹੁਣ ਇਹਦਾ ਕੀ ਅੰਦਾਜ਼ਾ ਲਾਇਆ ਜਾ ਸਕੇ? ਕੀ ਸਰਕਾਰ ਦੀ ਸਰਪ੍ਰਸਤੀ 'ਚ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਪ੍ਰਸਤੀ 'ਚ ਹੋਇਆ ਸੀ? ਇੰਟੈਲੀਜੈਂਸ ਨੂੰ ਪਤਾ ਨਹੀਂ ਲੱਗਿਆ ਕਿ ਸਮਾਨ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ? ਪੁਲਿਸ ਨੇ ਜਿਹੜੇ ਮੁਕੱਦਮੇ ਦਰਜ ਕੀਤੇ ਉਹਨਾਂ 'ਚ ਥੋਰਲ ਇਨਵੈਸਟੀਗੇਸ਼ਨ ਨਹੀਂ ਕੀਤੀ? ਇਹੀ ਹੋ ਸਕਦਾ ਨਾ ਫਿਰ, ਕਿਹਦੀ ਸ਼ਹਿ ਤੇ ਨਹੀਂ ਕੀਤੀ? ਕਿਸਾਨਾਂ ਨੂੰ ਕੁੱਟਿਆ ਵੀ ਗਿਆ ਤੇ ਲੁੱਟਿਆ ਵੀ ਗਿਆ। ਕਿਸਾਨ ਕੁੱਟੇ ਵੀ ਗਏ, ਕੁੱਟ ਵੀ ਖਾਧੀ ਪੁਲਿਸ ਤੋਂ ਉਹਨਾਂ ਨੇ ਤੇ ਉਹਨਾਂ ਦਾ ਸਮਾਨ ਵੀ ਲੁੱਟ ਲਿਆ ਗਿਆ। ਹੁਣ ਕਿਸਾਨ ਲਗਾਤਾਰ, ਦੇਖੋ, ਇੱਕ ਟਰਾਲੀ ਅੱਜ ਕੱਲ੍ਹ ਲੱਖਾਂ ਦੀ ਬਣਦੀ ਹੈ। ਟਰਾਲੀ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਟਰਾਲੀ ਕੋਈ ਵੀ ਸੰਦ ਬਣਾਉਣਾ ਖਾਲਾ ਜੀ ਦਾ ਵਾੜਾ ਨਹੀਂ। ਤੇ ਜਿਸ ਪ੍ਰਕਾਰ ਅੰਨ੍ਹੀ ਲੁੱਟ, ਦੇਖੋ ਹੁਣ ਤੱਕ ਤਾਂ ਜਿੰਨੀਆਂ ਮਿਲੀਆਂ ਉਹ ਕਿਸੇ ਅਕਾਲੀ ਦੇ ਘਰੋਂ ਨਹੀਂ ਮਿਲੀ, ਕਿਸੇ ਕਾਂਗਰਸੀ ਦੇ ਘਰੋਂ ਨਹੀਂ ਮਿਲੀ, ਕਿਸੇ BSP, ਕਿਸੇ ਕਾਮਰੇਡ ਦੇ ਘਰੋਂ ਨਹੀਂ ਮਿਲੀ। ਉਹ ਜਿੰਨੀਆਂ ਕੁ ਮਿਲੀਆਂ ਹੁਣ ਤੱਕ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰਾਂ ਚੋਂ ਮਿਲੀਆਂ, ਚਾਹੇ ਉਹ ਘਨੌਰ ਵਾਲਾ ਮਾਮਲਾ ਹੋਵੇ। ਹਾਲਾਂਕਿ ਗੁਰਲਾਲ ਘਨੌਰ ਉਸ ਗੱਲ ਤੋਂ ਵੱਖ ਹੋ ਗਏ ਕਿ ਮੈਂ ਨਹੀਂ, ਜਿਨ੍ਹਾਂ ਨੇ ਕੀਤੀ ਇੰਡੀਵਿਜੂਅਲ ਕੈਪੈਸਿਟੀ 'ਚ ਕੀਤੀਆਂ ਹੋਣਗੀਆਂ। ਹੁਣ ਪੰਕਜ ਪੱਪੂ, ਤੁਸੀਂ ਇੱਕ ਬੰਦੇ ਨੂੰ ਪ੍ਰਧਾਨ ਲਾਇਆ ਹੋਇਆ, ਤੁਹਾਨੂੰ ਪਤਾ ਨਹੀਂ ਕਿ ਕਿਸ ਤਰ੍ਹਾਂ ਦਾ ਬੰਦਾ। ਚਲੋ ਠੀਕ ਆ, ਉਹ ਨਹੀਂ ਪਤਾ ਸੀ, ਹੁਣ ਤਾਂ ਪਤਾ ਲੱਗ ਗਿਆ। ਹੁਣ ਤੁਸੀਂ ਕੀ ਕਾਰਵਾਈ ਕੀਤੀ, ਸਰਕਾਰ ਇਸ ਦਾ ਜਵਾਬ ਦੇਵੇ। ਕੁੱਲ ਮਿਲਾ ਕੇ ਜਦੋਂ ਇਸ ਮਾਮਲੇ ਦੇ ਵਿੱਚ ਗੁਰਚਰਨ ਗਿੱਲ, ਜਿਹੜੇ ਕਿ ਕਾਰਜ ਸਾਧਕ ਅਫਸਰ ਨੇ, ਈਓ ਨੇ ਨਾਭਾ ਨਗਰ ਕੌਂਸਲ ਦੇ, ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਕਿ ਬੇਸ਼ੱਕ ਮੇਰੇ ਨਾਂ ਤੇ ਇਹ ਘਰ ਅਲਾਟ ਹੈ, ਪਰ ਮੈਂ ਉੱਥੇ ਰਿਹਾਇਸ਼ ਨਹੀਂ ਕੀਤੀ ਹੋਈ, ਮੈਂ ਇਸ ਘਰ ਦੇ ਵਿੱਚ ਨਹੀਂ ਰਹਿੰਦਾ, ਮੈਂ ਆਪਣਾ ਜਿਹੜਾ ਨਾਭੇ ਨੇੜੇ ਉਹਨਾਂ ਦਾ ਪਿੰਡ ਹੈ ਬਿਰੜਵਾਲ, ਉੱਥੇ ਮੈਂ ਚਲੇ ਜਾਂਦਾ, ਆਪਣਾ ਅਪ ਡਾਊਨ ਕਹਿੰਦੇ ਇਹਨੂੰ ਆਪਾਂ, ਮੈਂ ਉਹ ਕਰਦਾ ਤੇ ਮੈਂ ਨਹੀਂ ਉੱਥੇ ਰਹਿੰਦਾ। ਇੱਥੇ ਪੰਕਜ ਪੱਪੂ ਜਿਹੜਾ ਪ੍ਰਧਾਨ ਦਾ ਘਰ ਵਾਲਾ ਹੈ, ਉਹਨੇ ਇੱਕ ਆਪਣਾ ਇੱਕ ਕੈਂਪ ਆਫਿਸ, ਇੱਕ ਦਫ਼ਤਰ ਬਣਾਇਆ ਹੋਇਆ ਸੀ, ਕਿਉਂਕਿ ਉਹਨੂੰ ਇੱਕ ਮਤਾ ਪਾਸ ਕਰਕੇ ਸੁਪਰਵਾਈਜ਼ਰ ਰੱਖਿਆ ਹੋਇਆ ਸੀ ਕਰਮਚਾਰੀਆਂ ਦੇ ਕੰਮਕਾਜ ਨੂੰ ਦੇਖਣ ਦੇ ਲਈ। ਤੁਸੀਂ ਇਹ ਵੀ ਦੇਖ ਲਓ, ਉਹ ਉੱਦਾਂ ਸ਼ੁਰੂ ਸ਼ੁਰੂ 'ਚ ਜਦੋਂ ਭਗਵੰਤ ਮਾਨ ਸਰਕਾਰ ਆਈ ਸੀ, ਕਹਿੰਦੇ ਸੀ ਵੀ ਕੋਈ ਸਰਪੰਚ ਨਹੀਂ ਦੇ ਨਾਂ ਤੇ ਘਰ ਵਾਲਾ ਸਰਪੰਚੀ ਨਹੀਂ ਕਰੂਗਾ, ਮੁੰਡਾ ਸਰਪੰਚੀ ਨਹੀਂ ਕਰੂਗਾ, ਦਿਓਰ ਸਰਪੰਚੀ ਨਹੀਂ ਕਰੂਗਾ, ਇੱਦਾਂ ਹੀ ਕੌਂਸਲਰਾਂ ਦੇ ਵੀ ਸਾਰੇ। ਪਰ ਹੁਣ ਇੱਥੇ ਤੁਹਾਡੇ ਸਾਹਮਣੇ ਹੀ ਆ ਕਿ ਇੱਕ ਪ੍ਰਧਾਨ ਦੇ ਘਰ ਦੇ ਨੂੰ ਕਿਵੇਂ ਤਰੀਕੇ ਦੇ ਨਾਲ ਬਿਠਾਇਆ ਗਿਆ ਕਿ ਉਸ ਜਿਹੜੀ ਪ੍ਰਧਾਨਗੀ ਕਰ ਲਵੇ। ਇਹ ਸਾਰੀਆਂ ਚੀਜ਼ਾਂ ਨੇ। ਕੁੱਲ ਮਿਲਾ ਕੇ ਇਸ ਕੇਸ ਦੇ ਵਿੱਚੋਂ ਗਗਨ ਇਹੀ ਨਿਕਲਦਾ ਕਿ ਪਹਿਲਾਂ ਕੁੱਟੋ, ਫਿਰ ਲੁੱਟੋ, ਫਿਰ ਪੁਲਿਸ ਦੇ ਰਾਹੀਂ ਦਬਾਅ ਬਣਾਓ, ਫਿਰ ਜਦੋਂ ਉਹ ਧਰਨਾ ਪ੍ਰਦਰਸ਼ਨ ਕਰ ਲੈਂਦੇ ਨੇ, ਫਿਰ ਉਹ ਡੀਐਸਪੀ, ਇਸੇ ਨਾਭੇ ਦੀ ਡੀਐਸਪੀ ਇਸੇ ਕੇਸ ਦੇ ਵਿੱਚ ਤੁਸੀਂ ਦੇਖਿਆ ਸੀਗਾ ਕਿਸ ਤਰ੍ਹਾਂ ਨਾਲ ਵਿਵਹਾਰ ਕਰ ਰਹੀ ਸੀ, ਉਸ ਦੇ ਨਾਲ ਧੱਕਾ ਹੋਇਆ ਹੋ ਸਕਦਾ ਹੈ, ਪਰ ਉਹ ਧੱਕਾ ਕੋਈ ਐਵੇਂ ਨਹੀਂ ਹੋ ਗਿਆ ਕਿ ਵੀ ਕਿਸਾਨਾਂ ਨੂੰ ਜੀ ਕੀਤਾ ਕਿ ਉੱਠ ਕੇ ਚਲੋ ਡੀਐਸਪੀ ਘੇਰਨੀ ਹੈ। ਕਿਸਾਨਾਂ ਦੀਆਂ ਲੱਖਾਂ ਦਾ ਸਮਾਨ ਹੈ, ਇਹ ਸਮਾਨ ਬਣਾਉਣ ਲੱਗਿਆ ਚੀਕਾਂ ਨਿਕਲ ਜਾਂਦੀਆਂ ਨੇ ਲੋਕਾਂ ਦੀਆਂ, ਲੋਕਾਂ ਤੋਂ ਕਰਜ਼ੇ ਨਹੀਂ ਤਾਰੇ ਜਾਂਦੇ। ਇਹ ਉਸੇ ਚੱਕਰ 'ਚ ਹੀ ਹੈ। ਸਰਕਾਰ ਨੇ, ਉਸ ਡੀਐਸਪੀ ਨੇ ਕਿਸਾਨਾਂ ਦੀ ਮਦਦ ਕੀ ਕਰਨੀ ਸੀ, ਗੱਲ ਕੀ ਸੁਣਨੀ ਸੀ, ਬਾਅਦ ਚੋਂ ਟੈਲੀਵਿਜ਼ਨਾਂ ਤੇ ਬੈਠ ਕੇ ਇੰਟਰਵਿਊ ਦੇ ਰਹੀ ਸੀ। ਖੈਰ, ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਸਰਕਾਰ ਆਪਣੇ ਹੀ ਤੰਤਰ ਦੇ ਵਿੱਚ ਆਪ ਹੀ ਉਲਝੀ ਹੋਈ ਹੈ, ਆਪ ਹੀ ਸਰਕਾਰ ਨਾ ਤਾਂ ਇਸ ਮਸਲੇ ਤੇ ਜਦੋਂ ਤੁਸੀਂ ਕਿਸਾਨ ਠਾਏ ਉਦੋਂ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਸੀ ਕਿ ਉਹਨਾਂ ਦਾ ਸਮਾਨ ਆ ਉੱਥੇ। ਤੁਸੀਂ ਪਹਿਲਾਂ, ਸਾਨੂੰ ਨਹੀਂ ਪਤਾ ਕਿ ਮਿਲੀ ਭੁਗਤ ਕਿਹਦੀ ਸੀ, ਪਹਿਲਾਂ ਤੁਸੀਂ ਬੰਦੇ ਚੰਡੀਗੜ੍ਹ ਸੱਦੇ, ਚੰਡੀਗੜ੍ਹ ਸੱਦ ਕੇ ਤੁਸੀਂ ਜੋ ਕੀਤਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਪਰ ਹੁਣ ਕੁੱਲ ਬਟਾ ਜਮਾ ਇਹ ਹੈ ਕਿ ਆਮ ਤੁਸੀਂ ਸੋਸ਼ਲ ਮੀਡੀਆ ਤੇ ਕਮੈਂਟ ਪੜ੍ਹ ਲਓ, ਵੈਸੇ ਹੀ ਟਰਾਲੀ ਚੋਰ ਵਾਲੇ ਆਉਣ ਲੱਗ ਗਏ। ਤਾਂ ਜਿਵੇਂ ਇਸ ਤਰ੍ਹਾਂ ਨਾਲ ਮਿਲਦਾ ਰਿਹਾ ਤਾਂ ਆਮ ਆਦਮੀ ਪਾਰਟੀ ਦੇ ਲਈ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਕਾਫੀ ਗੰਭੀਰ ਨਤੀਜੇ ਹੋ ਸਕਦੇ ਆ। ਉਸ ਤੋਂ ਪਹਿਲਾਂ ਪਹਿਲਾਂ ਮੁੱਖ ਮੰਤਰੀ ਆਪ ਇੰਟਰਵੈਂਸ਼ਨ ਕਰਨ, ਆਪ ਇਹਦੇ ਵਿੱਚ ਦਖਲਅੰਦਾਜ਼ੀ ਕਰਨ ਤੇ ਅਫਸਰਾਂ ਨੂੰ ਕਹਿਣ ਕਿ ਭਾਈ ਜਿੱਥੇ ਜਿੱਥੇ ਕਹਿੰਦੇ ਨੇ ਕਿਸਾਨ, ਉੱਥੋਂ ਉੱਥੋਂ ਸਮਾਨ ਬਰਾਮਦ ਕਰਾਓ ਤੇ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ ਉਹਨਾਂ ਨੂੰ ਟੰਗੋ, ਫੇਰ ਹੀ ਇਹਦਾ ਹੱਲ ਹੋ ਸਕਦਾ। ਨਹੀਂ ਤਾਂ ਫਿਰ ਕਹਿ ਦੇਣਗੇ ਕਿ ਲੋਕ ਤਾਂ ਕਹਿ ਹੀ ਦਿੰਦੇ ਆ ਵੀ ਇੱਕ ਜਾਨਵਰ ਦਾ ਨਾਂ ਲੈਂਦੇ ਆ ਕਿ ਉਹ ਚੋਰਾਂ ਨਾਲ ਰਲੀ ਹੁੰਦੀ ਆ, ਉਹ ਵਾਲਾ ਹਿਸਾਬ ਹੈ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।